ਦਿੱਲੀ ਦੇ ਵਿੱਚ ਬਲਾਸਟ ਹੋਇਆ, ਜਿਸ ਤੋਂ ਬਾਅਦ ਇੱਕ ਵਾਰ ਦੇਸ਼ ਦਹਿਲ ਗਿਆ ਸੀ, ਜਿੱਥੇ ਕਿ ਲਗਾਤਾਰ ਦੇਸ਼ ਦੀ ਪੁਲਿਸ ਮੁਸਤੈਦੀ ਤੇ ਸੀ ਤੇ ਪੰਜਾਬ ਦੇ ਵਿੱਚ ਵੀ ਅਲਰਟ ਕਰ ਦਿੱਤਾ ਗਿਆ ਸੀਗਾ। ਤੇ ਗੱਲ ਕਰੀਏ ਪੰਜਾਬ ਦੇ ਜ਼ਿਲ੍ਹਾ ਫਰੀਦਕੋਟ ਦੀ, ਤਾਂ ਇਸ ਸਮੇਂ ਫਰੀਦਕੋਟ ਦੇ ਰੇਲਵੇ ਸਟੇਸ਼ਨ ਤੇ ਮੌਜੂਦ ਹਾਂ, ਜਿੱਥੇ ਅੱਜ ਸਰਚ ਕੀਤੀ ਜਾ ਰਹੀ ਹੈਗੀ ਹੈ। ਤਸਵੀਰਾਂ ਵਿੱਚ ਤੁਹਾਨੂੰ ਦਿਖਾਉਣੇ ਆ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੀ ਹੈਗੀ ਆ ਫਰੀਦਕੋਟ ਪੁਲਿਸ ਇੱਥੇ ਮੌਕੇ ਤੇ ਪਹੁੰਚ ਚੁੱਕੀ ਹੈ ਤੇ ਇਸ ਤੋਂ ਬਾਅਦ ਜਿਹੜੇ ਹਨ ਰੇਲਵੇ ਸਟੇਸ਼ਨ ਦੇ ਵਿੱਚ ਹਰ ਇੱਕ ਚੱਪੇ ਨੂੰ ਖੰਗਾਲਿਆ ਜਾਵੇਗਾ। ਐਸਐਸਪੀ ਫਰੀਦਕੋਟ ਮੌਕੇ ਤੇ ਪਹੁੰਚ ਚੁੱਕੇ ਨੇ, ਪੁਲਿਸ ਅਧਿਕਾਰੀਆਂ ਨਾਲ ਆਦੇਸ਼ ਕਰ ਰਹੇ ਨੇ ਕਿ ਕਿਸ ਤਰ੍ਹਾਂ ਚੈਕਿੰਗ ਕੀਤੀ ਜਾਣੀ ਹੈ, ਕੀ ਕਾਰਨ ਹੋਇਆ, ਕਿਸ ਤਰ੍ਹਾਂ ਬਰੀਕੀ ਨਾਲ ਜਾਂਚ ਕੀਤੀ ਹੈ, ਸਾਰੀ ਗੱਲਬਾਤ ਕੀਤੀ ਜਾ ਰਹੀ ਹੈ। ਇਸ ਤੋਂ ਬਾਅਦ ਜਿਹੜਾ ਚੱਪੇ ਚੱਪੇ ਨੂੰ ਖੰਗਾਲਿਆ ਜਾਵੇਗਾ, ਕਿਉਂਕਿ ਦਿੱਲੀ ਦੇ ਵਿੱਚ ਜੋ ਬਲਾਸਟ ਹੋਇਆ ਉਸ ਤੋਂ ਬਾਅਦ 8 ਜਾਨਾਂ ਗਈਆਂ ਨੇ ਤੇ ਜਿਸ ਤੋਂ ਬਾਅਦ ਪੰਜਾਬ ਪੂਰਾ ਅਲਰਟ ਤੇ ਹੈਗਾ ਤੇ ਪੰਜਾਬ ਪੁਲਿਸ ਵੱਲੋਂ ਰਾਤ ਤੋਂ ਹੀ ਨਾਕੇ ਜਿਹੜੇ ਸ਼ੁਰੂ ਕਰ ਦਿੱਤੇ ਗਏ ਸੀਗੇ ਤੇ ਜਿਸ ਦੇ ਚੱਲਦਿਆਂ ਅੱਜ ਫਰੀਦਕੋਟ ਦੇ ਵਿੱਚ ਦਿਨ ਵੇਲੇ ਵੀ ਜਿਹੜੀ ਚੈੱਕ ਕੀਤੀ ਹੈ, ਰਾਤ ਸਮੇਂ ਵੀ ਜਿਹੜੇ ਨਾਕੇ ਲੱਗੇ ਹੋਏ ਨੇ ਤੇ ਦਿਨ ਵੇਲੇ ਵੀ ਲਗਾਤਾਰ ਜਿਹੜੀ ਹੈਗੀ ਆ ਚੈਕਿੰਗ ਕੀਤੀ ਜਾ ਰਹੀ ਹੈਗੀ ਆ ਹਰ ਇੱਕ। ਸੋ ਇਸ ਸਮੇਂ ਰੇਲਵੇ ਸਟੇਸ਼ਨ ਦੇ ਵਿੱਚ ਚੈਕਿੰਗ ਕੀਤੀ ਜਾ ਰਹੀ ਹੈਗੀ ਆ। ਇਹ ਤਸਵੀਰਾਂ ਫਰੀਦਕੋਟ ਦੇ ਰੇਲਵੇ ਸਟੇਸ਼ਨ ਤੇ ਦਿਖਾ ਰਹੇ ਆ, ਕਿਉਂਕਿ ਇਸ ਘਟਨਾ ਤੋਂ ਬਾਅਦ ਇੱਕ ਵਾਰ ਪੂਰਾ ਦੇਸ਼ ਦਹਿਲ ਗਿਆ ਸੀ ਤੇ ਪੰਜਾਬ ਦੇ ਵਿੱਚ ਅਲਰਟ ਤੇ ਕੀਤਾ ਗਿਆ ਹੈਗਾ, ਲਗਾਤਾਰ ਚੈਕਿੰਗ ਕੀਤੀ ਜਾ ਰਹੀ ਹੈਗੀ ਹੈ। ਰੇਲਵੇ ਸਟੇਸ਼ਨ ਦੇ ਬਾਹਰ ਪਾਸੇ ਜਿੱਥੇ ਪਾਰਕਿੰਗ ਬਣੀ ਹੈ ਉਸ ਜਗ੍ਹਾ 'ਤੇ ਚੈੱਕ ਕੀਤੀ ਜਾ ਰਹੀ ਹੈ, ਹੋਰ ਥਾਵਾਂ ਤੇ ਜੋ ਵੀ ਸਮਾਨ ਹੈ ਉਹਦੀ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈਗੀ ਹੈ। ਡੌਗ ਸਕੁਆਡ ਅਤੇ ਸਾਰੇ ਮੁਲਾਜ਼ਮ ਮੌਕੇ ਤੇ ਮੌਜੂਦ ਨੇ, ਕਿਉਂਕਿ ਟ੍ਰੇਨ ਆਉਣ ਤੋਂ ਪਹਿਲਾਂ ਜਿਹੜੀ ਇੱਕ ਵਾਰ ਚੈਕਿੰਗ ਕੀਤੀ ਜਾ ਰਹੀ ਹੈਗੀ ਹੈ, ਕੋਈ ਅਣਸੁਖਾਵੀ ਘਟਨਾ ਨਾ ਹੋਵੇ, ਬਰੀਕੀ ਨਾਲ ਜਿਹੜੀ ਇਸ ਚੀਜ਼ ਦੀ ਜਾਂਚ ਕੀਤੀ ਜਾ ਰਹੀ ਹੈਗੀ ਆ। ਇਹ ਤਸਵੀਰਾਂ ਫਰੀਦਕੋਟ ਦੇ ਰੇਲਵੇ ਸਟੇਸ਼ਨ ਦੀਆਂ ਨੇ ਜੋ ਤੁਸੀਂ ਸਮੇਂ ਰਾਤ ਤੋਂ ਹੀ ਜਿਹੜੇ ਹੈਗੀ ਆ ਪੁਲਿਸ ਅਲਰਟ ਤੇ ਸੀ। ਰਾਤ ਸਮੇਂ ਨਾਕੇ ਲੱਗੇ ਹੋਏ ਨੇ ਤੇ ਦਿਨ ਵੇਲੇ ਵੀ ਲਗਾਤਾਰ ਪੈਟਰੋਲਿੰਗ ਕੀਤੀ ਜਾ ਰਹੀ ਹੈਗੀ ਆ ਤੇ ਸਟੇਸ਼ਨ ਤੇ ਇੱਥੇ ਅਕਸਰ ਹੀ ਵੱਡੀਆਂ ਟ੍ਰੇਨਾਂ ਇੱਥੇ ਆਉਂਦੀਆਂ ਰਹਿੰਦੀਆਂ ਨੇ, ਜਿਸ ਤੋਂ ਚੱਲਦਿਆਂ ਇਹ ਅਲਰਟ ਕੀਤਾ ਹੋਇਆ ਤੇ ਜਿਹੜੀ ਚੈਕਿੰਗ ਪੂਰੀ ਬਰੀਕੀ ਨਾਲ ਕੀਤੀ ਜਾ ਰਹੀ ਹੈਗੀ ਹੈ, ਕਿਉਂਕਿ ਅਕਸਰ ਹੀ ਜਦੋਂ ਅਜਿਹੇ ਹਾਦਸੇ ਵਾਪਰਦੇ ਨੇ ਤਾਂ ਅਲਰਟ ਤੇ ਜਿਹੜਾ ਕੀਤਾ ਜਾਂਦਾ ਹੈ। ਪੰਜਾਬ ਨੂੰ ਵੀ ਅਲਰਟ ਤੇ ਕੀਤਾ ਗਿਆ ਹੈਗਾ।
की जा रही है रेलवे स्टेशन किस पर?
ਹਾਂਜੀ, ਇੱਕ ਹਾਈ ਅਲਰਟ ਦੀ ਇੱਕ ਸਟੇਟਸ ਹੈ ਪੂਰੇ ਪੰਜਾਬ 'ਚ ਵੀ ਔਰ ਉਹਦੇ 'ਚ ਹੀ ਫਰੀਦਕੋਟ ਪੁਲਿਸ ਪੂਰੀ ਮੁਸਤੈਦੀ ਨਾਲ ਤੈਨਾਤ ਹੈ ਤੇ ਕੱਲ ਰਾਤੀ ਵੀ 3-4 ਵਜੇ ਤੱਕ ਸਾਰੇ ਹੀ ਸਾਡੇ ਗਜ਼ਟਿਡ ਆਫੀਸਰਸ ਤੇ ਐਸਐਚਓਸ ਬਾਹਰ ਸੀ।
ਤੇ ਉਹਦੀ ਲੜੀ ਦੇ ਤਹਿਤ ਹੀ ਜਿੰਨੇ ਵੀ ਸਾਡੇ ਭੀੜ ਭੜੱਕੇ ਵਾਲੇ ਏਰੀਆਜ਼ ਨੇ, ਰੇਲਵੇ ਸਟੇਸ਼ਨਸ ਨੇ, ਬੱਸ ਸਟੈਂਡਸ ਨੇ, ਉੱਥੇ ਅਸੀਂ ਪ੍ਰੋਪਰ ਐਂਟੀ ਸਬੋਟਾਜ ਚੈੱਕਸ ਕਰਾ ਰਹੇ ਨੇ। ਡਰੋਨ ਰਾਹੀਂ ਅਸੀਂ ਸਰਵੇਲੈਂਸ ਰੱਖ ਰਹੇ ਨੇ, ਸੀਸੀਟੀਵੀ ਕੈਮਰਾਜ਼ ਰਾਹੀਂ ਅਸੀਂ ਸਰਵੇਲੈਂਸ ਰੱਖ ਰਹੇ ਔਰ ਇੱਕ ਵਿਜ਼ੀਬਲ ਪੁਲਿਸ ਪ੍ਰੈਜ਼ੈਂਸ ਅਸੀਂ ਮੇਨਟੇਨ ਕਰਕੇ ਰੱਖ ਰਹੇ ਤਾਂ ਕਿ ਇੱਕ ਜਿਹੜੇ ਮਾੜੇ ਅਨਸਰ ਹੈ, ਉਹਨਾਂ ਦੇ ਮਨ 'ਚ ਪੁਲਿਸ ਦਾ ਇੱਕ ਭੈ ਰਹੇ।
ਮੈਡਮ, ਕੋਈ ਇਨਪੁਟਸ ਹੈ ਕਿ ਇੱਥੇ ਫਰੀਦਕੋਟ ਵਿੱਚ ਵੀ ਇਸ ਤਰ੍ਹਾਂ ਦਾ ਕੋਈ ਥ੍ਰੈਟ ਹੋ ਸਕਦਾ ਹੈ ਜਾਂ ਫਰੀਦਕੋਟ ਦੇ ਆਸ-ਪਾਸ ਇਲਾਕੇ ਦੇ ਵਿੱਚ, ਕਿਉਂਕਿ ਲਗਾਤਾਰ ਚੈਕਿੰਗਸ ਜਾਰੀ?
देखिए, ਇਹ ਚੈਕਿੰਗਸ ਜਿਹੜੀਆਂ ਹੈਗੀ, it is so as to instill a sense of confidence ਕਿ ਪਬਲਿਕ ਦੇ ਮਨ 'ਚ ਵੀ, ਔਰ ਜਦੋਂ ਵੀ ਕੁਝ ਇੱਕ ਹਾਈ ਅਲਰਟ ਦੀ ਸਿਚੁਏਸ਼ਨ ਹੁੰਦੀ ਹੈ ਤੇ ਪੁਲਿਸ ਦੀ ਡਿਊਟੀ ਹੁੰਦੀ ਹੈ ਕਿ ਅਸੀਂ ਵਿਜ਼ੀਬਲ ਪਲੇਸਿਸ ਤੇ ਪ੍ਰੋਪਰ ਇੱਕ ਸਖਤੀ ਮੇਨਟੇਨ ਕਰਕੇ ਰੱਖਣ, ਤੇ ਉਸੀ ਲੜੀ ਦੇ ਤਹਿਤ ਹੀ ਅਸੀਂ ਅਦਰਵਾਈਜ਼ ਵੀ ਕਰਦੇ ਰਹਿੰਦੇ। ਬਟ ਕਿਉਂਕਿ ਕੁਝ ਐਸੇ ਇੰਸਟੈਂਸਸ ਪਿੱਛੇ ਦਿੱਲੀ 'ਚ ਵੀ ਤੁਹਾਨੂੰ ਸਾਰਿਆਂ ਨੂੰ ਪਤਾ, ਤੇ ਕੋਈ ਵੀ ਮਾੜਾ ਅਨਸਰ ਇਧਰ ਕੁਝ ਵੀ ਔਰ ਗੜਬੜ ਫੈਲਾਉਣ ਦੀ ਕੋਸ਼ਿਸ਼ ਨਾ ਕਰੇ ਔਰ ਪੁਲਿਸ ਆਪਣੀ ਪ੍ਰੋਪਰ ਤਨਦੇਹੀ ਨਾਲ ਡਿਊਟੀ ਕਰਦੀ ਪਈ ਹੈ।
ਮੈਡਮ, ਟ੍ਰੇਨ ਦੀ ਗੱਲ ਕੀਤੀ ਜਾਵੇ ਤਾਂ ਕਿ ਪੰਜਾਬ ਤੋਂ ਬਾਹਰੋਂ ਆਉਣ ਵਾਲੀਆਂ ਟ੍ਰੇਨਾਂ ਜਿਵੇਂ ਜੰਮੂ ਕਸ਼ਮੀਰ ਦੇ, ਉਹ ਵੀ ਚੈਕਿੰਗ ਕੀਤੀ ਹੈ?
ਹਾਂਜੀ, ਸਾਰੀ ਹੀ ਟ੍ਰੇਨਸ ਦੀ ਚੈਕਿੰਗਸ ਜਿਹੜੀ ਹੈਗੀ ਹੁੰਦੀ ਹੈ ਔਰ ਸਾਡੇ ਨਾਲ ਆਰਪੀਐਫ ਦੇ ਜਿਹੜੇ ਇੰਚਾਰਜ ਨੇ, ਉਹ ਵੀ ਇੱਥੇ ਨੇ ਤੇ ਫਰੀਦਕੋਟ ਪੁਲਿਸ ਔਰ ਆਰਪੀਐਫ ਮਿਲ ਕੇ ਲਗਾਤਾਰ ਇਹ ਜਿੰਨਾ ਵੀ ਸਾਡਾ ਇਨਫਰਾਸਟ੍ਰਕਚਰ ਹੈ, ਉਹਦੀ ਸਿਕਿਉਰਿਟੀ ਮੇਨਟੇਨ ਕਰਕੇ ਰੱਖਦੀ ਹੈ। ਸਾਡੀ anti sabotage team, dog squads ਵੀ ਰੈਂਡਮ ਚੈਕਿੰਗ ਵੀ ਕਰਦੇ हैं और एटलीस्ट दिन में एक बार तो यहाँ रेलवे स्टेशन की और ਆਲੇ ਦੁਆਲੇ ਦੇ ਏਰੀਆ ਦੀ ਚੈਕਿੰਗ।
ਕੋਈ ਟੋਲ ਫ੍ਰੀ ਨੰਬਰ ਬਣਾਇਆ ਗਿਆ ਅਗਰ ਕਿਸੇ ਨੇ ਕੋਈ ਤੁਹਾਡੇ ਤੱਕ ਸੂਚਨਾ ਪਹੁੰਚਾਉਣੀ ਹੈ ਤਾਂ?
ਜੀ, 112 ਸਭ ਤੋਂ ਸੌਖਾ ਹੈ ਯਾਦ ਰੱਖਣਾ ਔਰ ਤੁਹਾਡੇ ਕੋਲ ਕੋਈ ਵੀ ਅਗਰ ਇਨਪੁਟ ਹੈਗੀ ਤਾਂ ਤੁਸੀਂ 112 ਤੇ ਭੇਜ ਸਕਦੇ ਹੋ।
ਮੈਡਮ, ਦੇਖਣ 'ਚ ਆਇਆ ਸੀ ਕਿ ਤੁਸੀਂ ਕਾਫੀ ਇੰਸਟਰਕਸ਼ਨਸ ਸਾਡੇ ਆਫੀਸਰਸ ਨੂੰ ਵੀ ਦੇ ਰਹੇ ਸੀ ਔਰ ਨੀਚੇ ਕਿਸ ਤਰ੍ਹਾਂ ਦੀਆਂ ਇੰਸਟਰਕਸ਼ਨ ਜਿਹੜੀਆਂ ਹੁਣ ਪਾਸ ਕੀਤੀਆਂ ਗਈਆਂ ਨੇ?
ਦੇਖੀਏ, ਇੰਸਟਰਕਸ਼ਨਸ ਇਹੀ ਨੇ ਕਿ ਅਸੀਂ ਭਾਵੇਂ ਉਹ ਪੁਲਿਸ ਹੋ, ਭਾਵੇਂ ਉਹ ਕੋਈ ਵੀ ਸਿਟੀਜ਼ਨ ਹੋ, ਆਪਣੇ ਅੱਖ ਕੰਨ ਖੁੱਲੇ ਰੱਖੋ ਤੇ ਤੁਹਾਡੇ ਆਲੇ ਦੁਆਲੇ ਕੋਈ ਵੀ ਚੀਜ਼ ਸ਼ੱਕੀ ਅਗਰ ਤੁਹਾਨੂੰ ਲੱਗਦੀ ਹੈ ਤਾਂ ਉਹਦੀ ਪੁਲਿਸ ਨੂੰ ਇਮੀਡੀਏਟਲੀ ਉਹਦੀ ਇਨਫੋਰਮੇਸ਼ਨ ਦਿਓ। ਜਿਹੜੇ ਸਾਡੀ ਪੀਸੀਆਰ ਦੇ ਮੁਲਾਜ਼ਮ ਹੈ, ਉਹਨਾਂ ਨੂੰ ਵੀ ਇੰਸਟਰਕਸ਼ਨਸ ਦਿੱਤੀਆਂ ਗਈਆਂ ਕਿ ਆਪਣੇ ਬੀਟ ਏਰੀਆ 'ਚ ਪ੍ਰੋਪਰ ਮੁਸਤੈਦੀ ਨਾਲ ਡਿਊਟੀ ਕਰਨ। ਕੋਈ ਵੀ ਅਗਰ ਸਸਪੀਸ਼ੀਅਸ ਵਿਅਕਤੀ ਜਾਂ ਵਸਤੂ ਉਹਨਾਂ ਨੂੰ ਦਿਸਦੀ ਹੈ ਤਾਂ ਉਹਦਾ ਇਮੀਡੀਏਟਲੀ ਸੀਨੀਅਰ ਅਫਸਰਾਂ ਦੇ ਧਿਆਨ 'ਚ ਉਹਨੂੰ ਲੈ ਕੇ ਆਉਣ।
ਫਰੀਦਕੋਟ ਦੇ ਸਟੇਸ਼ਨ ਦੇ ਉੱਪਰ ਐਸਪੀ ਫਰੀਦਕੋਟ ਨੇ ਬਾਖੂਬੀ ਦੱਸਿਆ ਕਿ ਅਲਰਟ ਦੇ ਚੱਲਦੇ ਅਕਸਰ ਹੀ ਉਹਨਾਂ ਵੱਲ ਚੈੱਕ ਕੀਤੀ ਜਾਂਦੀ ਹੈ ਤੇ ਅੱਜ ਰੇਲਵੇ ਪੁਲਿਸ ਅਤੇ ਫਰੀਦਕੋਟ ਪੁਲਿਸ ਵੱਲੋਂ ਜਿਹੜੀ ਹੈ ਚੈਕਿੰਗ ਕੀਤੀ ਗਈ ਹੈ ਤੇ ਹਰ ਇੱਕ ਚੀਜ਼ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ। ਦੂਜੇ ਪਾਸੇ ਉਹਨਾਂ ਵੱਲੋਂ ਮੁਲਾਜ਼ਮਾਂ ਨੂੰ ਅਤੇ ਲੋਕਾਂ ਨੂੰ ਵੀ ਅਪੀਲ ਕੀਤੀ ਕਿ ਆਪਣਾ ਅੱਖ ਕੰਨ ਖੋਲ੍ਹ ਕੇ ਰੱਖਣਾ ਤੇ ਜੇਕਰ ਕੋਈ ਜਾਣਕਾਰੀ ਮਿਲਦੀ ਹੈ, ਜਿਸ ਸੰਬੰਧਿਤ ਕੋਈ ਅਜਿਹੀ ਚੀਜ਼ ਮਿਲਦੀ ਹੈ, ਤਾਂ ਪੁਲਿਸ ਨੂੰ ਇਤਲਾਹ ਕੀਤਾ ਜਾਵੇ ਜਾਂ 112 ਨੰਬਰ ਦੇ ਉੱਪਰ ਕਾਲ ਕਰਕੇ ਜਿਹੜੀ ਹੈਗੀ ਆ ਜਾਂਚ ਦਿੱਤੀ ਜਾਵੇ ਤਾਂ ਜੋ ਕੋਈ ਵੀ ਅਣਸੁਖਾਵੀ ਘਟਨਾ ਨਾ ਵਾਪਰੇ। ਤੇ ਇਸ ਤੋਂ ਪਹਿਲਾਂ ਜਿਵੇਂ ਅਕਸਰ ਹੀ ਚੈਕਿੰਗ ਹੁੰਦੀਆਂ ਰਹਿੰਦੀਆਂ ਨੇ, ਪਰ ਦਿੱਲੀ ਦੇ ਵਿੱਚ ਜੋ ਵਾਕਿਆ ਹੋਇਆ ਜਾਂ ਘਟਨਾ ਹੋਈ ਆ, ਉਸ ਤੋਂ ਬਾਅਦ ਹੁਣ ਪੂਰੀ ਪੁਲਿਸ ਜਿਹੜੀ ਹੈਗੀ ਅਲਰਟ ਤੇ ਹੈਗੀ ਤੇ ਲਗਾਤਾਰ ਭੀੜ ਭਾੜ ਵਾਲੇ ਇਲਾਕਿਆਂ ਦੇ ਵਿੱਚ, ਬੱਸ ਸਟੈਂਡ, ਰੇਲਵੇ ਸਟੇਸ਼ਨ, ਹੋਰ ਵੀ ਜਨਤਕ ਥਾਵਾਂ ਦੇ ਉੱਪਰ ਜਿਹੜੀ ਹੈਗੀ ਲਗਾਤਾਰ ਸਰਚ ਕੀਤੇ ਜਾ ਰਹੇ ਨੇ ਤਾਂ ਜੋ ਫਰੀਦਕੋਟ ਦੇ ਲੋਕ ਸੇਫ ਮਹਿਸੂਸ ਕਰ ਸਕਣ ਅਤੇ ਕੋਈ ਵੀ ਅਜਿਹੀ ਘਟਨਾ ਨਾ ਵਾਪਰੇ।
ਤਾਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਰੇਲਵੇ ਸਟੇਸ਼ਨ ਦੇ ਹਰ ਇੱਕ ਥਾਂ ਨੂੰ ਜਿਹੜਾ ਕਿ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ। ਐਸਐਸਪੀ ਫਰੀਦਕੋਟ ਵੱਲੋਂ ਵੀ ਜੋ ਆਦੇਸ਼ ਦਿੱਤੇ ਗਏ ਨੇ ਕਿ ਹਰ ਇੱਕ ਨਾਗਰਿਕ ਵੀ ਸੁਚੇਤ ਹੋਵੇ, ਕਿਉਂਕਿ ਅਜਿਹੀ ਘਟਨਾ ਦੇ ਵਿੱਚ ਲੋੜ ਹੁੰਦੀ ਹੈ ਕਿ ਜੋ ਵੀ ਘਟਨਾ ਹੋਵੇ ਤਾਂ ਉਸ ਬਾਰੇ ਸੰਬੰਧਿਤ ਲੋਕਾਂ ਨੂੰ ਦੱਸਿਆ ਜਾਵੇ। ਕੋਈ ਅਣਸੁਖਾਵੀਂ ਚੀਜ਼ ਮਿਲਦੀ ਹੈ, ਅਣਪਛਾਤੇ ਲੋਕ ਤੁਹਾਨੂੰ ਦਿਸਦੇ ਨੇ, ਕੋਈ ਵਹੀਕਲ ਮਿਲਦਾ ਹੈ, ਉਸ ਬਾਰੇ ਜਿਹੜਾ ਜਾਣੂ ਇੱਕ ਵਾਰ ਫਰੀਦਕੋਟ ਪੁਲਿਸ ਨੂੰ ਜ਼ਰੂਰ ਕਰਾਇਆ ਜਾਵੇ। 112 ਨੰਬਰ ਦੇ ਉੱਪਰ ਕਾਲ ਕੀਤੀ ਜਾਵੇ ਤੇ ਫਰੀਦਕੋਟ ਪੁਲਿਸ ਲਗਾਤਾਰ ਹਾਜ਼ਰ ਹੈ ਤਾਂ ਜੋ ਸੋ ਜਿਸ ਤਰ੍ਹਾਂ ਐਸਐਸਪੀ ਫਰੀਦਕੋਟ ਵੱਲੋਂ ਵੀ ਬਾਖੂਬੀ ਦੱਸਿਆ ਗਿਆ ਤੇ ਇਸ ਅਲਰਟ ਦੇ ਚੱਲਦਿਆਂ ਹੁਣ ਦੇਖਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਨਵੀਆਂ ਕੀ ਆਦੇਸ਼ ਆਉਂਦੇ ਨੇ, ਉਸ ਤੋਂ ਬਾਅਦ ਫਰੀਦਕੋਟ ਪੁਲਿਸ ਹੋਰ ਕੀ ਨਾ ਐਕਸ਼ਨ ਲੈਂਦੀ ਹੈ। ਤਾਂ ਅਲਰਟ ਦੇ ਚੱਲਦਿਆਂ ਅੱਜ ਫਰੀਦਕੋਟ ਦੇ ਵਿੱਚ ਭੀੜ ਭਾੜ ਇਲਾਕਿਆਂ ਦੇ ਵਿੱਚ ਲਗਾਤਾਰ ਮੁਸਤੈਦੀ ਨਾਲ ਫਰੀਦਕੋਟ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਅਤੇ ਇਸ ਬਾਰੇ ਜੇਕਰ ਕੋਈ ਲੋਕਾਂ ਨੂੰ ਜਾਣਕਾਰੀ ਮਿਲਦੀ ਕਿ ਸ਼ੱਕੀ ਵਿਅਕਤੀ ਬਾਰੇ ਜਾਂ ਸ਼ੱਕੀ ਵਹੀਕਲ ਬਾਰੇ, ਤਾਂ 112 ਨੰਬਰ ਦੇ ਉੱਪਰ ਜਿਹੜਾ ਕਾਲ ਕਰਕੇ ਜਾਣਕਾਰੀ ਦੇ ਸਕਦੇ ਆ। Jagbani ਟੀਵੀ ਲਈ ਫਰੀਦਕੋਟ ਤੋਂ ਜਗਤਾਰ ਸਿੰਘ।